और कहाँ कई इलाके तो ऐसे हैं जी ਜਿਨ੍ਹਾਂ ਦਾ ਵਿੱਚ ਪਾਣੀ ਬਹੁਤ ਜ਼ਿਆਦਾ ਗਿਰ ਰਿਹਾ ਜੀ।
ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਚਾਲ ਆ? ਦੇਖੋ, ਰਾਤ 1 ਵਜੇ ਤੋਂ ਫੇਰ ਸਟਾਰਟ ਹੋ ਗਿਆ ਜੀ ਤੇ ਹਾਲ ਦੇਖੋ ਕੀ ਹੋ ਰਿਹਾ, ਹਾਲਾਤ ਦੇਖੋ ਕੈਸੇ ਬਣ ਗਏ। ਆਹ ਦੇਖੋ ਕਿੰਨੀ ਤੇਜ਼ ਹਵਾਵਾਂ ਚੱਲ ਰਹੀਆਂ ਨੇ ਤੇ ਵਿੱਚੇ ਮੀਂਹ ਪੈ ਰਿਹਾ ਜੀ। ਬਹੁਤ ਬੁਰਾ ਹਾਲ ਕਰ ਰੱਖਿਆ ਜੀ। ਹੁਣ ਤਾਂ ਜੀ ਨੁਕਸਾਨ ਹੀ ਹੋ ਰਿਹਾ ਜੀ। ਦੇਖੋ, ਇਹਨਾਂ ਮਹੀਨੇ 'ਚ ਤਾਂ ਬਾਰਿਸ਼ ਪੈਂਦੀ ਨਹੀਂ ਹੁੰਦੀ ਤੇ ਨਾ ਪੈਣੀ ਚਾਹੀਦੀ ਆ, ਤੇ ਬਹੁਤ ਬੁਰੇ ਹਾਲਾਤ ਨੇ ਸਾਰੇ ਕਾਸੇ ਦੇ ਜੀ। ਤੇ ਪੱਠੇ ਮਸਾਂ ਵੱਢ ਕੇ ਲਿਆਏ ਆ ਬੰਦਾ ਸਾਡਾ। ਆਹ ਦੇਖੋ, ਮੀਂਹ ਪੈਂਦੇ 'ਚ ਹੀ ਰੇੜਾ ਭਰ ਕੇ ਲਿਆਇਆ ਤੇ ਫਿਰ ਚੜ੍ਹਦਾ ਬਹੁਤ ਔਖਾ, ਕੱਚੇ ਕੱਚੇ ਰਾਹਾਂ 'ਚ ਪਹੇ 'ਚ ਨੂੰ ਬਹੁਤ ਔਖਾ ਆਉਂਦਾ ਤੇ ਜਿਹੜਾ ਬਲਦ ਆ ਖਿੱਚਣ ਵਾਲਾ ਬਹੁਤ ਵਿਚਾਰਾ ਤੰਗ ਹੁੰਦਾ, ਧੱਕਾ ਮਾਰ ਮਾਰ ਕੇ ਲਿਆਏ ਆ। ਕੁੱਲ ਮਿਲਾ ਕੇ ਜੀ ਫਸਲਾਂ ਦਾ ਤਾਂ ਬਹੁਤ ਨੁਕਸਾਨ ਆ ਜੀ, ਸਬਜ਼ੀ, ਫਸਲ, ਕੋਈ ਵੀ ਚੀਜ਼ ਆ, ਇਸ ਟਾਈਮ ਬਹੁਤ ਵੱਡਾ ਨੁਕਸਾਨ ਹੋ ਰਿਹਾ ਤੇ ਹੱਦ ਤੋਂ ਵੱਧ। ਆਹ ਚਰੀ ਖੜੀ ਸੀ, ਚਰੀ ਵੀ ਸਾਰੀ ਗਿਰ ਗਈ ਜੀ। ਕੋਠੇ ਜਿੱਡੀ ਹੋਈ ਖੜੀ ਸੀ, ਆਹ ਕਿਨਾਰਿਆਂ ਤੇ ਹੀ ਰਹਿ ਗਿਆ ਮਾੜਾ ਮੋਟਾ, ਬਾਕੀ ਸਾਰਾ ਖੇਤ ਵਿਛ ਗਿਆ ਸਾਡਾ। ਤੇ ਜੀਰੀ ਦਾ ਸਭ ਤੋਂ ਵੱਡਾ ਨੁਕਸਾਨ ਆ ਜੀ। ਗਬੋਲੇ ਚ ਆਈ ਵੀ ਆ, ਨਿਸਰਨ ਲੱਗ ਰਹੀ ਆ, ਕਿਤੇ ਕਿਤੇ ਨਿਸਰ ਵੀ ਆਈ ਕਈ ਕਿੱਲੇ। ਜਿਹੜੀ 1509 ਤੀ, ਉਹ ਸਾਰੀ ਹੀ ਨਿਸਰ ਆਈ, ਬੂਰ ਝੜਨ ਲੱਗ ਰਿਹਾ ਤੇ ਬਹੁਤ ਟੈਨਸ਼ਨ ਵਾਲਾ ਕੰਮ ਆ ਜੀ। ਤੇ ਬਾਕੀ ਪਸ਼ੂਆਂ ਦਾ ਵੀ ਬਹੁਤ ਨੁਕਸਾਨ ਆ ਜੀ ਇਸ ਮੌਸਮ 'ਚ। ਸਾਰਾ ਦਿਨ ਬਾਹਰ ਨਹੀਂ ਕੱਢ ਸਕਦੇ ਇਹਨਾਂ ਨੂੰ ਤੇ ਨਾ ਇਹਨਾਂ ਨੂੰ ਅੰਦਰ ਵੀ ਨਹੀਂ ਰੱਖ ਸਕਦੇ, ਇੱਕ ਕਮਰੇ 'ਚ ਤੁੰਨੇ ਪਏ ਹੁੰਦੇ ਨੇ ਬਰਾਂਡੇ 'ਚ ਆਪਣੇ। ਬਹੁਤ ਤੇਜ਼ ਪੈ ਰਹੀਆਂ ਜੀ ਕਣੀਆਂ, ਰਾਤ ਦਾ ਹੀ ਚੱਲ ਰਿਹਾ ਜੀ। ਖੜੇ ਨੇ ਵਿਚਾਰੇ ਦਰਵੇਸ਼, ਅੰਦਰ ਹੀ ਖੜੇ ਨੇ ਅੱਜ। ਸਾਰਾ ਦਿਨ ਤੋਂ ਕਿਵੇਂ ਕੱਢੀਏ ਇਹਨਾਂ ਨੂੰ? ਨਹੀਂ, ਉੱਥੇ ਛਾਂ 'ਚ ਬੰਨ੍ਹ ਦਿੰਦੇ ਸੀ, ਦਰਖਤ ਲਾਇਆ ਹੋਇਆ ਸਾਡੇ ਇੱਥੇ, ਇਹਦੇ ਨੀਚੇ ਬੰਨ੍ਹ ਦਿੰਦੇ ਸੀ। ਹੁਣ ਗਿੱਲਾ ਹੋ ਰਿਹਾ ਜੀ ਤੇ ਉੱਪਰੋਂ ਪੈ ਰਿਹਾ ਮੀਂਹ ਜੀ। ਹਾਂ ਵੀਰੇ, ਅੱਜ ਨਾ ਬਾਹਰ ਕੱਢੀਂ ਫਿਰ ਇਹਨਾਂ ਨੂੰ।
ਨਾ ਨਾ, ਬਾਹਰ ਨਹੀਂ ਕੱਢਦੇ ਹੀ ਚੱਲਦਾ।
ਹਾਂ, ਫਿਰ ਦੇਖਾਂਗੇ ਜੇ ਹਟ ਹੁਟ ਗਿਆ, ਸੁੱਕਾ ਜਿਹਾ ਹੋ ਗਿਆ, ਮਾੜੀ ਜਿਹੀ ਸੁੱਕੀ ਮਿੱਟੀ ਪਾਓ ਕਿਸੇ ਤਰ੍ਹਾਂ ਕਰਕੇ।
ਲਾਈਟ ਬਾਈ ਕਿੰਨੀ ਕੁ ਦੇਰ ਤੱਕ ਆ ਜਾਏਗੀ?
ਲਾਈਟ ਦਾ ਪਤਾ ਨਹੀਂ ਨਾ, ਤਾਰਾਂ ਤੂਰਾਂ ਟੁੱਟ ਗਈਆਂ ਹੋਣੀਆਂ ਰਾਤ ਨੂੰ ਭਿੜ ਭੁੜ ਕੇ, ਬਸ ਜੈਂਪਰ ਜੁੰਪਰ ਉੱਡ ਜਾਂਦੇ ਆ।
ਇਹਨਾਂ ਨੂੰ ਤਾਂ
ਰਾਤ 1 ਵਜੇ ਹੈ
ਬੁਰਸ਼
ਬੁਰਸ਼ ਮਾਰਦੀ ਇਹਨਾਂ ਨੂੰ।
ਕੀ ਬੁਰਸ਼ ਮਾਰਦੇ ਹੈਗੇ, ਬੁੱਬੜ ਨੂੰ ਤਾਰਨਾ ਪੜਾ ਕਰਾਂ।
ਚੱਲ ਮਾਰਦੇ ਫਿਰ।
ਹਾਂਜੀ, ਫਿਰ ਉਧਰ ਟੈਂਕੀ ਮੇ ਪਾਣੀ ਘੱਟ ਆ ਜੀ, ਹੈ ਨਹੀਂ।
ਟੈਂਕੀ ਭਰੀ ਨਹੀਂ, ਰਾਤ ਲਾਈਟ ਨਹੀਂ ਆਈ ਸਾਰੀ ਰਾਤ।
ਹਾਂਜੀ ਹਾਂਜੀ,
ਤੇ ਹੁਣ ਸਵੇਰੇ ਆਈ ਤੀ, ਮਾੜੀ ਜੀ ਭਰ ਲਈ। ਇਹਦੀ ਵੀ ਰੱਖੀ, ਜੇ ਇੱਧਰਲੀ ਲਾਈਟ ਆ ਗਈ ਆਪਣਾ ਟੋਕਾ ਟੋਕਾ ਕਰ ਲਾਂਗੇ ਨਾ।
ਠੀਕ ਆ ਜੀ।
ਆਹ ਦੇਖੋ, ਸਾਰਾ ਕੰਮ ਚੌਪਟ ਪਿਆ ਅੱਜ A to Z। ਹੁਣ ਠੰਡ ਚੜਾ ਰੱਖੀ ਆ ਬਾਰਿਸ਼ ਨੇ, ਦੇਖ ਲੈ ਹੈ।
ਹਾਂਜੀ।
ਬਈ ਪਸ਼ੂਆਂ ਨੂੰ ਬਹੁਤ ਔਖਾ ਹੋ ਜਾਂਦਾ ਇਸ ਝੜੀ ਜੀ ਚ, ਹਨੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਜੀਰੀ ਦਾ ਵੀ ਸਾਰਾ ਬੂਰ ਝਾੜ ਦੇਣਾ ਇਹਨੇ ਆਪਣੀ ਦਾ।
ਹਾਂਜੀ ਹਾਂਜੀ, ਚਲੋ ਜੀਰੀ ਕਰੋ ਨਹੀਂ ਕੁਛ ਵੀ ਕਰਦਾ ਜੀ।
ਨਹੀਂ, ਝਾੜ ਤਾਂ ਘੱਟ ਫਰਕ ਪੈਂਦਾ, ਜਿਹੜਾ ਬੂਰ ਆਇਆ ਵਾ ਨਿਸਰਨ ਲੱਗ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਮੀਂਹ ਦੀ ਲੋੜ ਨਹੀਂ ਤੀ ਵੈਸੇ, ਹੁਣ ਤਾਂ ਮੋਟਰਾਂ ਹੀ ਬੰਦ ਕਰਤੀ ਹੁੰਦੀ ਆਪਾਂ ਨੇ।
ਬਾਈ ਪਰਮਾਤਮਾ ਅੱਗਾ
ਪਰਮਾਤਮਾ ਅੱਗੇ ਹਾਂ ਜ਼ੋਰ ਨਹੀਂ ਚੱਲਦਾ, ਨਹੀਂ ਚੱਲਦਾ ਬਾਈ, ਨਹੀਂ।
ਆਪਣਾ ਜ਼ੋਰ ਨਹੀਂ ਹੈ ਜੀ। ਚਲੋ ਕਰ ਲਓ ਮਹਾਂ ਕਰ ਲਓ ਫੇਰ ਤੇ।
ਹਾਂ ਹਾਂ, ਹੁਣ ਤਾਂ ਰਾਤ ਪੱਖਾ ਵੀ ਬੰਦ ਕਰਿਆ, ਇਨਵਰਟਰ ਤੇ ਚੱਲ ਰਿਹਾ ਤਾਂ ਜਦ ਬਾਰਿਸ਼ ਦੇ ਬਾਅਦ ਹੈ।
ਹਾਂਜੀ ਹਾਂਜੀ, ਇੱਕ ਮਹਾ ਰਾਜਾ ਹੋਏ ਕਰਦਾ ਜੀ, ਰਾਜਾ ਦਾ ਆਪਣਾ ਦੇਸ਼ ਮੇਂ ਬਹੁਤ ਸੂਝਵਾਨ।
ਅੱਛਾ।
और कहा भी परमात्मा का ने टक्कर ला ली, कहा भी मैं 12 साल का, मेरी 12 घड़ी की भी 12 घड़ी थोड़ी जी हुआ, 12 घड़ी की भी 12 घड़ी का मैं ओट ले नहीं नहीं 12 साल का काल ओट ले।
ਹੂੰ ਹੂੰ ਫਿਰ ਕਾਲ ਉੱਟੇ ਦੇ ਨਹੀਂ।
और राजा कहा मैंने तो काले दे दे महाराज, चढ़ी नहीं मैं ओट सकता।
ਹਾਂ, ਝੜੀ ਨਹੀਂ ਉੱਠ ਸਕਦੇ ਬਾਈ, ਇਹ ਤਾਂ ਇੱਕ ਘੰਟਾ ਨਹੀਂ ਮਾਨ।
हाँ जी हाँ जी
ਰਾਤ ਮਹਾ ਧਮਾਲਾਂ ਠਾਲਤੀਆਂ, ਇੰਨਾ ਤੇਜ਼ ਬਾਰਿਸ਼ ਆਈ ਇੱਕਦਮ ਬਹੁਤ।
हाँ जी हाँ जी हाँ जी।
ਬਾਕੀ
ਚੱਲ ਵੀ ਯੁੱਗ ਪਲਟਾ ਕਰ ਦੇਖੀ ਬਾਈ, ਪਾਣੀ ਹੀ ਮਾਰਾਗਾ ਦੁਨੀਆ
ਦੁਨੀਆ ਨੂੰ ਪਾਣੀ ਹੀ ਮਾਰੂਗਾ ਕਹਿੰਦਾ।
ਉੱਡ ਦੇਗਾ।
ਹਾਂ, ਦੇਖੋ ਹਾਲੇ ਤਾਂ ਚੱਲ ਰਿਹਾ ਸਮਾਂ, ਪਰਮਾਤਮਾ ਦੇ ਰੰਗ ਨੇ, ਇਹ ਰੰਗਾਂ 'ਚ ਰਹਿਣਾ ਪੈਂਦਾ ਜੀ, ਜਾਂ ਬੰਦੇ ਦੇ ਵੱਸ ਕੁਛ ਨਹੀਂ ਹੈਗਾ।
ਹਾਂ ਹਾਂ, ਸਹੀ ਹੈ ਜੀ।
ਬਾਕੀ ਹਵਾ ਇੰਨੀ ਠੰਡੀ ਚੱਲ ਰਹੀ ਹੈ ਜੀ ਅੱਜ, ਬਾਰਿਸ਼ ਵੀ ਪੈ ਰਹੀ ਹੈ, ਕਣੀਆਂ ਵੀ ਸਰਦੀਆਂ ਵਾਂਗੂ ਠੰਡ ਚੜਾ ਰਹੀ ਹੈ ਜੀ। ਦੇਖੋ ਬਾਹਰ ਤਾਂ, ਅੰਦਰ ਹਲੇ ਫਿਰ ਵੀ ਠੀਕ ਆ, ਅੰਦਰ ਹਵਾ ਨਹੀਂ ਪੈ ਰਹੀ, ਤੇ ਬਾਹਰ ਤਾਂ ਬਹੁਤ ਜ਼ਿਆਦਾ ਉਹ ਹੋ ਰਿਹਾ ਜੀ ਠੰਡ ਦਾ ਮੌਸਮ। ਲਓ ਜੀ ਦੋਸਤੋ, ਆਪਾਂ ਹੁਣ ਚਾਹ ਦਾ ਟਾਈਮ ਹੋ ਗਿਆ, ਪਹਿਲਾਂ ਆਪਾਂ ਪਾਣੀ ਪੀਂਦੇ ਆ। ਤੇ ਬਾਹਰ ਮੀਂਹ ਬਹੁਤ ਪੈ ਰਿਹਾ ਜੀ ਅੱਜ, ਰਾਤ ਦਾ ਹੀ ਪੈ ਰਿਹਾ, ਮੇਰੇ ਖਿਆਲ 1 ਵਜੇ ਦਾ।
1 ਵਜੇ ਮੈਨੂੰ ਪਤਾ ਲੱਗਿਆ ਸੀ, ਪਹਿਲਾਂ ਦਾ ਪਤਾ ਹੋ ਸਕਦਾ 1 ਵਜੇ ਤਾਂ ਬਹੁਤ ਤੇਜ਼ ਪੈ ਰਿਹਾ ਸੀ।
1 ਵਜੇ ਦਾ ਬਹੁਤ ਸਰਾਟਾ ਸੀ, ਬਹੁਤ ਜ਼ਿਆਦਾ।
ਹਾਂ, ਪੂਰਾ ਤੇਜ਼। ਜਿਹੜੇ ਆਪਣੇ ਨਾ ਉਹ ਨੇ ਸ਼ੈੱਡ ਦੇ ਵਿੱਚ ਐਵੇਂ ਚਾਦਰ ਆ ਗਈ ਉੱਚੀ ਨੀਵੀਂ, ਉਹਦੇ ਨਾ ਸਾਰੇ ਉਹਨਾਂ ਵਿੱਚ ਇੰਨਾ ਪਾਣੀ ਆ ਰਿਹਾ ਸੀਗਾ ਵੀ ਜਿਵੇਂ ਪਰਨਾਲੇ ਨਹੀਂ ਚੱਲਦੇ ਹੁੰਦੇ, ਐਵੇਂ ਪਾਣੀ ਆ ਰਿਹਾ।
ਹੂੰ ਹੂੰ ਹਾਂ ਹਾਂ ਹਾਂ, ਮੇਰੀ ਨਾ ਰਾਤ ਮੁੜ ਕੇ ਅੱਖ ਨਹੀਂ ਲੱਗੀ ਹੈਗੀ, ਜਦ ਮੈਂ ਪਿਆ ਰਿਹਾ ਨਾ ਤਾਂ ਜਾਗਦਾ ਹੀ ਰਿਹਾ ਹੈਗਾ, ਨੀਂਦ ਨਹੀਂ ਆਈ ਹੈਗੀ ਹੈ।
ਅੱਖ ਤਾਂ ਮੈਨੂੰ ਵੀ ਟੈਨਸ਼ਨ ਹੋ ਗਈ ਵੀ ਜੀਰੀ ਡੁੱਬ ਰਹੀ ਹੋਣੀ, ਮੈਨੂੰ ਐ ਲੱਗ ਰਹੀ ਸੀ ਵੀ ਜੀਰੀ 'ਚ ਪਤਾ ਨਹੀਂ ਕਿੰਨਾ ਕੁ ਪਾਣੀ ਖੜਾ ਹੋ।
ਮੈਨੂੰ ਐਂ ਤੇ ਵੀ ਜੀਰੀ ਦਾ ਡੁਬੋ ਦੂਗਾ ਜੀ,
ਹਾਂ, ਐਂ ਲੱਗ ਰਿਹਾ। ਲੱਡੂ ਲੈਣਾ?
ਕਿਉਂਕਿ ਪਹਿਲਾਂ ਵੀ ਸਾਡੀ ਜੀਰੀ ਲੱਡੂ ਕਿੱਥੋਂ ਆਏ ਨੇ।
ਕੱਲ ਉਧਰੋਂ ਆਇਆ।
ਕਿੱਧਰੋਂ? ਅੱਛਾ ਅੱਛਾ,
ਕੀ ਆ ਉਹਦਾ ਨਾਮ ਅਮਨ ਦੇ ਜੀਜੇ ਦੇ।
ਰਮਨ ਮਿੱਠਾ ਵੀ ਹੁਣ ਬੱਜੀ ਉਤਰਿਆ ਪਿਆ।
ਮੀਂਹ ਨੇ ਤਾਂ ਅੱਜ ਸਾਰਾ ਸਿਸਟਮ ਹਿਲਾਤਾ।
ਮੈਂ ਫਿਰ ਤੈਨੂੰ ਦੇਖਿਆ, ਮੈਂ ਇਹ ਆਰਾਮ ਨਾਲ ਪਈ ਆ, ਮੈਨੂੰ ਨੀਂਦ ਨਾ ਆਵੇ। ਫਰ ਫਰ ਫਰ, ਔਰ ਹਵਾ ਵੀ ਇੰਨੀ ਤੇਜ਼ ਹੈ, ਬਹੁਤ ਤੇਜ਼ ਹੈ।
ਨਾ ਹਵਾ ਤਾਂ ਆਈ ਜਾਂਦਾ ਸੀਗਾ। ਹਵਾ ਵੀ ਸੀ, ਮੀਂਹ ਵੀ ਸੀ, ਪਰ ਨੀਂਦ ਤਾਂ ਮੈਨੂੰ ਵੀ ਨਹੀਂ ਆਈ। ਮੈਂ ਉੱਠ ਕੇ ਤਾਂ ਦੇਖਿਆ ਵੀ ਮੀਂਹ ਮਹਾਂ ਦੇਖੀ ਬਹੁਤ ਜ਼ਿਆਦਾ ਪੈ ਰਿਹਾ ਹੈਗਾ।
ਹੂੰ ਹੂੰ ਹੂੰ
ਤੇ ਸਾਰੇ ਉਹਨਾਂ ਵਿੱਚੋਂ ਨਾ ਐ ਪਾਣੀ ਆ ਰਿਹਾ ਸੀ, ਦੇਖਣ ਨੂੰ ਤਾਂ ਬੜਾ ਸੋਹਣਾ ਲੱਗ ਰਿਹਾ ਸੀ, ਪਰ ਮੈਨੂੰ ਐ ਵੀ ਸੀ ਹੈ ਵੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਵੀ ਪਾਣੀ ਡਿੱਗ ਰਿਹਾ।
ਹੂੰ ਹੂੰ ਜ਼ਿਆਦਾ ਦੀ ਰੋਜ਼ ਹੀ ਬਾਰਿਸ਼ ਹੋ ਰਹੀ ਹੈ ਜੀ ਹੁਣ, ਰੋਜ਼ ਭਾਦੋਂ ਦਾ ਮਹੀਨਾ ਦੇਖੋ।
ਲਾਈਟ ਵੀ ਨਹੀਂ ਸੀ ਅੱਜ ਆਪਣੇ। ਮੇਰੇ ਨਾਲ ਤਾਂ ਜਾਇਜ਼ ਹੀ ਬਣੀ, ਸਵੇਰੇ ਉੱਠੀ ਪਹਿਲਾਂ ਤਾਂ ਛਿਪਕਲੀ ਵੜ ਰਹੀ ਬਾਥਰੂਮ ਦੇ ਵਿੱਚ।
ਛਿਪਕਲੀਆਂ ਬਹੁਤ ਟੱਕਰਦੀਆਂ ਤੈਨੂੰ।
ਉਹਨਾਂ ਨੂੰ ਵੀ ਬਸ ਮੈਂ ਹੀ ਮਿਲੀ ਹੋਈ ਆ ਗਈ। ਫਿਰ ਮੈਂ ਤੈਨੂੰ ਪਤਾ ਤਾਂ ਹੈਗਾ ਮੇਰਾ ਤਾਂ ਪਹਿਲਾਂ ਮੈਂ ਮਹਾਂ ਇਸ ਨੂੰ ਕੱਢਾਂ, ਮੈਂ ਰੜਕਾ ਲੈ ਕੇ ਆਈ।
ਫਿਰ ਨਿਕਲ ਗਈ।
ਹਾਂ, ਤੁਹਾਨੂੰ ਪਤਾ ਤਾਂ ਹੈਗਾ ਉਹਨੇ ਚਿਰ ਥੋੜੋ ਮੈਂ
ਅੱਛਾ, ਪੱਕੀ ਬਾਈ, ਛਿਪਕਲੀਆਂ ਦਾ ਮੈਨੂੰ ਬਹੁਤ ਡਰ ਲੱਗਦਾ।
ਉਹ ਨਾ ਟਾਇਰ ਦੇ ਉੱਪਰ ਤੁਰ ਨਹੀਂ ਸਕਦੀ ਹੁੰਦੀ, ਜ਼ਿਆਦਾ ਉੱਪਰ ਚੜ ਰਹੀ ਸੀ। ਫਿਰ ਮੈਂ ਪਹਿਲਾਂ ਰੜਕਾ ਲਿਆਵਾਂ, ਮੈਂ ਕੱਢੀ ਵੀ ਉਹ ਨੀਚੇ ਸੁੱਟ ਗਈ ਮੈਂ ਰੜਕੇ ਨਾਲ।
ਹੂੰ ਹਾਂ,
ਫਿਰ ਮੈਂ ਦਬਾ ਲਈ, ਉਹ ਆਈਆਂ ਆਈਆਂ ਉਹਦੇ ਵਿੱਚ ਫੋਲਡ ਕਰਕੇ ਬਾਹਰ ਸੁੱਟੀ।
ਛਿਪਕਲੀਆਂ ਦਾ ਤਾਂ ਮੈਨੂੰ, ਸੱਪ ਸਲੂੰਡੀਆਂ ਦਾ ਤਾਂ ਬਹੁਤ ਡਰ ਆ। ਬਹੁਤ ਕੱਚੀ ਮੌਸਮ ਆ ਜੀ ਇਹ, ਸੱਪ ਸਲੂੰਡੀਆਂ ਤੋਂ ਬਚ ਕੇ ਰਿਹਾ ਕਰੋ ਸਾਰੇ ਹੀ।
ਫਿਰ ਲਾਈਟ ਨਹੀਂ ਸੀ ਜਦੋਂ ਟੂਟੀ ਚਲਾਈ ਪਾਣੀ ਨਾ।
ਟੂਟੀ ਤਾਂ ਇੱਧਰ ਪੱਪੂ ਚਾਲੂ ਛੱਡ ਗਿਆ ਟੂਟੀ, ਨਹੀਂ ਆਪਣੇ ਤਾਂ ਕਦੇ ਪਾਣੀ ਮੁੱਕਿਆ ਨਹੀਂ।
ਪੱਪੂ ਖੁੱਲਾ ਛੱਡ ਗਿਆ, ਨਹੀਂ ਆਪਣੇ ਤਾਂ ਕਦੇ ਵੀ ਖਤਮ ਨਹੀਂ ਹੁੰਦੀ ਹੈਗੀ। ਹਾਂ।
ਤੇ ਬਹੁਤ ਬੁਰਾ ਹਾਲ ਕਰ ਰੱਖਿਆ ਹੁਣ, ਨਾ ਤਾਂ ਬਾਹਰ ਨਿਕਲਣ ਜੋਗਾ ਬੰਦਾ, ਨਾ ਕੋਈ ਕੰਮ ਕਾਰ ਲੱਗਣ ਦਿੰਦਾ, ਪਸ਼ੂਆਂ ਦਾ ਬੁਰਾ ਹਾਲ।
ਮੈਂ ਤਾਂ ਅੱਜ ਕੰਮ ਦੀ ਵੀ ਛੁੱਟੀ ਕਰਤੀ, ਨਾ ਮੈਂ ਜੇ ਪੋਚਾ ਲਾਇਆ, ਨਾ ਮੈਂ ਅੱਜ ਕੱਪੜੇ ਧੋਏ।
ਪੋਚਾ ਲੈ ਲੈ, ਪੋਚਾ ਕਿੱਥੇ ਲਾਇਆ ਜਾਊਗਾ ਅੱਜ ਤੈਨੂੰ।
ਮੈਂ ਅੱਜ ਲੁਫਤ ਲੈਂਦੇ ਮੀਂਹ ਦਾ ਬਹਿ ਕੇ।
ਅੱਜ ਤਾਂ ਬਸ ਮੀਂਹ ਨੂੰ ਦੇਖੋ ਜੀ, ਹੁਣ ਕਦੋਂ ਹਟਦਾ, ਕਦੋਂ ਮੌਸਮ ਸਾਫ਼ ਹੁੰਦਾ।
ਬਸ ਨੁਕਸਾਨ ਹੋ ਰਿਹਾ ਹੁੰਦਾ ਸਾਰਾ, ਸਾਰੇ ਪਾਸੇ ਦਾ ਨੁਕਸਾਨ।
ਹੂੰ ਹੂੰ
ਆਪਣਾ ਤਾਂ ਗਰਾਸ ਨਹੀਂ ਲੱਗ ਰਿਹਾ ਹੈਗਾ, ਪਾਰਕ ਵੀ ਸਾਰਾ ਪਾਣੀ ਭਰ ਗਿਆ।
ਗਰਾਸ ਕਿੱਥੇ ਲੱਗਣਾ, ਸੁੱਕੇ ਹੋਏ। ਉਹ ਤਾਂ ਕਹਿ ਰਹੇ ਨੇ ਲੈ ਜਾਓ ਲੈ ਜਾਓ, ਮੈਂ ਸਾਡੇ ਤਾਂ ਬਾਰਿਸ਼ ਹੀ ਨਹੀਂ ਰੁਕ ਰਹੀ, ਕਹਿੰਦਾ ਸਾਡੇ ਧੁੱਪ ਉਦੋਂ ਕਹਿੰਦੇ
ਅੱਜ ਅਸੀਂ ਬੈਠੇ ਹਾਂ ਉੱਪਰ।
ਚੁਬਾਰੇ 'ਚ।
ਹਾਂ, ਉੱਪਰ ਦੇਖ ਰਹੇ ਆਂਗੇ ਮੀਂਹ ਨੂੰ ਉੱਪਰੋਂ।
ਉੱਪਰੋਂ ਆ ਵਿਊ ਜਿਹਾ ਵਧੀਆ ਲੱਗਦਾ ਸਾਰਾ।
ਉੱਪਰ ਵਧੀਆ ਦਿਸੀ ਜਾਂਦੇ ਆ ਸਾਰੇ, ਲੰਘਦੇ ਇੱਧਰ ਉੱਧਰ ਜਾਂਦੇ।
ਹੂੰ ਹੂੰ ਰਸਤਾ ਚੱਲਦਾ, ਸੜਕ ਚੱਲਦੀ ਆ ਕੋਈ ਨਾ ਕੋਈ।
ਨਾਲੇ ਅੱਜ ਧੁੱਪ ਨਹੀਂ, ਨਹੀਂ ਧੁੱਪ ਦੇ ਵਿੱਚ ਬੈਠਿਆ ਨਹੀਂ ਜਾਂਦਾ ਹੁੰਦਾ ਇੱਥੇ।
ਹੂੰ ਹੂੰ
ਅੱਜ ਮੌਸਮ ਬਹੁਤ ਵਧੀਆ। ਮੇਰਾ ਤਾਂ ਕਲਾਸ ਦਾ ਵੀ ਟਾਈਮ ਹੋਣ ਵਾਲਾ, 11 ਵਜੇ ਦਾ।
ਇਹ ਕਿ ਉਰੇ ਆਵਾਜ਼ ਜੀ ਆ ਰਹੀ ਹੈ ਕੱਲ ਦੀ, ਇਹ ਦੇਖ ਰਿਹਾ ਕਿਧਰੇ ਕਿ।
ਇਹਨਾਂ ਨੇ ਲੱਕੜ ਵਾਲੇ ਮਿਸਤਰੀ ਲੱਗਿਆ।
ਅੱਛਾ, ਲੱਕੜ ਵਾਲਾ ਮਿਸਤਰੀ ਲੱਗਿਆ ਹੋਇਆ।
ਹਾਂ,
ਹਾਂ, ਗਵਾਂਢੀਆਂ ਦੇ ਲੱਕੜ ਵਾਲਾ ਮਿਸਤਰੀ ਲੱਗਿਆ, ਉਹ ਮਸ਼ੀਨਾਂ ਮਸ਼ੂਨਾਂ ਡਰਿੱਲਾਂ ਚੱਲਦੀਆਂ ਨੇ ਨਾ, ਝੀਂ ਝੀਂ ਦੀ ਆਵਾਜ਼ ਆਈ ਜਾਂਦੀ ਹੈ। ਮੈਂ ਵੀ ਕਹਾਂ, ਮੈਂ ਕੀ ਹੋ ਰਿਹਾ ਕੱਲ ਦਾ, ਇੱਥੇ ਨਾ ਪਤਾ ਲੱਗਦਾ ਨਾ ਦਿਸਦਾ।
ਮੇਰੇ ਪਰਸੋਂ ਚੌਥੇ ਲੱਗਾ।
ਅੱਛਾ, ਇਹਨਾਂ ਦਾ ਹੀ ਹੋ ਰਿਹਾ, ਸੋਨੂੰ ਦੇ ਹੋ ਰਿਹਾ ਹੋਣਾ ਹੈ।
ਉਹ ਸਾਰੇ ਕੰਧ ਨੂੰ ਦਿਸ ਰਹੇ ਨੇ।
ਹਾਂ,
ਲਾਈਟ ਫਿਰ ਚਲ ਗਈ।
ਲਾਈਟ ਨੇ ਤਾਂ ਬਹੁਤ ਪਰੇਸ਼ਾਨ ਕਰਤਾ। ਮੀਂਹ ਝੱਖੜ ਹਨੇਰੀ ਬਹੁਤ ਚੱਲਿਆ ਰਾਤ, ਤਾਂ ਕਰਕੇ ਲਾਈਟ ਖਰਾਬ ਹੋਈ ਰਹਿੰਦੀ ਹੈ, ਤਾਰਾਂ ਤੂਰਾਂ ਟੁੱਟ ਜਾਂਦੀਆਂ ਨੇ, ਜੰਪਰ ਜੰਪਰ ਉੱਡ ਜਾਂਦੇ ਨੇ।
ਅੱਜ ਤਾਂ ਮਤਲਬ ਵਾਰ-ਵਾਰ ਜਾ ਰਹੀ ਆ, ਆ ਰਹੀ ਆ। ਪਰ ਆਇਆ ਵੀ ਆ ਗਈ ਦੁਬਾਰਾ, ਪਾਣੀ ਭਰ ਭਰ ਗਿਆ ਟੈਂਕੀ 'ਚ, ਨਹੀਂ ਤਾਂ ਬਹੁਤ ਔਖਾ ਸੀ।
ਤੇ ਟੈਂਕੀਆਂ 'ਚੋਂ ਵੀ ਪਾਣੀ ਖਤਮ ਹੋ ਗਿਆ। ਟੈਂਕੀ ਆਪਣੀ ਉਹ ਤਾਂ ਆਟੋਮੈਟਿਕ ਚੱਲ ਜਾਂਦੀ ਹੈ।
ਮੈਂ ਕਿਹਾ ਵੀ ਹੁਣ ਮੈਂ ਕਰ ਵੀ ਕੁਛ ਨਹੀਂ ਸਕਦੀ ਹੈਗੀ, ਹੁਣ ਮੈਂ ਕੁਛ ਕੰਮ ਵੀ ਨਹੀਂ ਹੋਣਾ, ਕੋਈ ਚਾਹ ਲਈ ਵੀ ਪਾਣੀ ਮੈਂ ਫਿਲਟਰ 'ਚ ਹੀ ਲਾਉਂ, ਜਿਹੜਾ ਕੰਮ ਲਾਉਂਗੀ, ਪਾਣੀ ਨਹੀਂ ਹੈਗਾ ਜਦੋਂ।
ਹੂੰ ਹੂੰ ਹੂੰ
ਫਿਰ ਬਸ ਮੈਂ ਮੂੰਹ ਧੋ ਕੇ ਮੈਂ ਕਿਹਾ ਚੱਲ ਪਾਠ ਕਰ ਲਾਂਗੀ ਜਪਜੀ ਸਾਹਿਬ ਦਾ, ਹੋਰ ਨਹੀਂ। ਪਰ ਆ ਗਈ ਫਿਰ ਅੱਧੇ ਘੰਟੇ ਦੇ ਵਿੱਚ। ਫਿਰ ਮੈਂ ਨਹਾਈ ਧੋਈ, ਫਿਰ ਮੈਂ ਕਿਹਾ ਚੱਲ ਹੁਣ ਪਹਿਲਾਂ ਨਹਾ ਲਓ, ਨਹੀਂ ਤਾਂ ਕੰਮ ਨੂੰ ਵੀ ਚੰਗੀ ਜੀ ਨਹੀਂ ਕਰਦਾ ਹੈਗਾ।
ਹਾਂ, ਨਾ ਵਧੀਆ ਚਲੋ। ਜਦ ਨੂੰ ਮੈਂ ਨਾ ਆਇਆ, ਜਦ ਨੂੰ ਮੇਰੇ ਕੋਲ ਪਾਣੀ ਹੈਗਾ ਸੀ। ਅੱਜ ਤਾਂ ਮੈਂ ਗੀਜ਼ਰ ਵੀ ਲਾਇਆ, ਮੈਂ ਗਰਮ ਠੰਡੇ ਪਾਣੀ ਨਹੀਂ ਪਿਆ, ਤੇ ਪਿੰਡੇ ਤੇ ਠੰਡਾ ਪਾਣੀ ਨਹੀਂ ਪਾਇਆ ਗਿਆ। ਕਿਉਂ ਹਵਾ ਜਿਹੜੀ ਚੱਲ ਰਹੀ ਆ ਰਾਤ ਦੀ ਠੰਡੀ ਚੱਲ ਰਹੀ ਆ, ਜਿਵੇਂ ਸਰਦੀਆਂ ਵਰਗੀ ਠੰਡ ਲੱਗਦੀ ਆ, ਬਾਹਰ ਤਾਂ ਖੜਿਆ ਨਹੀਂ ਜਾਂਦਾ।
ਠੰਡਾ ਪਾਣੀ ਦਾ ਨਾ ਬਹੁਤ ਲੱਗਿਆ ਪਿਆ।
ਅੰਦਰ ਹਲੇ ਫਿਰ ਵੀ ਕੁਛ ਰਾਹਤ ਮਿਲਦੀ ਆ, ਤੇ ਬਾਹਰ ਤਾਂ ਬਹੁਤ ਬੁਰਾ ਹਾਲ ਕਰ ਰਿਹਾ। ਪਈਏ ਜਾ ਰਿਹਾ ਕਿਨ ਮਨ ਕਣੀ ਜੀ ਰਾਤ 1 ਵਜੇ ਦਾ ਕੀ ਬਣੂਗਾ, ਨਾ ਕੋਈ ਕੰਮ ਧੰਦਾ ਹੋਣਾ।
ਆਪਣੇ ਮਤਲਬ ਆਪਣੇ ਹੀ ਪੈ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਪੈ ਰਿਹਾ ਹੁਣ?
ਬਸ ਕਿਤੇ ਕਿਤੇ ਵੱਖੋ ਵੱਖਰੀਆਂ ਥਾਵਾਂ ਤੇ ਪੈ ਰਿਹਾ, ਕਿਸੇ ਜ਼ਿਲ੍ਹੇ 'ਚ।
ਆਪਣੇ ਤਾਂ ਜ਼ਿਆਦਾ ਹੀ ਪੈ ਰਿਹਾ ਮੈਨੂੰ ਐਂ ਲੱਗਦਾ।
ਜਿਵੇਂ ਇੱਧਰ ਹਰਿਆਣੇ 'ਚ ਹੈ ਨਹੀਂ, ਹਰਿਆਣਾ ਬਾਰਡਰ ਤੇ ਆ ਨਾ ਆਪਾਂ, ਹਰਿਆਣੇ ਦੇ ਕਈ ਸ਼ਹਿਰਾਂ ਦੇ ਚੀਕੇ ਤੋਂ ਅੱਗੇ ਬਾਰਿਸ਼ ਨਹੀਂ ਹੈਗੀ।
ਆਪਣੇ ਪਟਿਆਲੇ ਕਰਕੇ ਨੇੜੇ, ਪਰ ਬਲਬੇੜੇ ਤਾਂ ਬਹੁਤ ਪੈਂਦਾ, ਪਟਿਆਲਾ ਪਤਾ ਨੀ ਨੇੜੇ ਆ ਗਈ, ਪਟਿਆਲੇ ਵੀ ਬਹੁਤ ਮੀਂਹ ਪੈਂਦਾ ਸੀਗਾ।
ਪਤਾ ਨਹੀਂ ਆਪਣੇ ਦਰਖਤ ਜ਼ਿਆਦਾ ਨੇ ਵੀੜ ਵੂੜ ਜੇ। ਚਲੋ ਠੀਕ ਹੈ ਦੋਸਤੋ, ਅੱਜ ਦੀ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ।
ਇਹ ਚੀਜ਼ ਵੀ ਹੈਗੀ ਆ। ਮੇਰਾ ਵੀ ਟਾਈਮ ਹੋ ਗਿਆ ਕਲਾਸ ਲਗਾਉਣ ਨੂੰ।
ਤੇ ਜਿਹੜੇ ਦੋਸਤ ਚੈਨਲ ਤੇ ਨਵੇਂ ਆਏ ਨੇ, ਨਵੇਂ ਦੇਖ ਰਹੇ ਆ ਪਹਿਲੀ ਵਾਰ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦਬਾ ਲਿਓ। ਬਹੁਤ ਵਧੀਆ ਜਾਣਕਾਰੀ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਟੂਰ ਪ੍ਰੋਗਰਾਮ ਵੀ ਬਣਾ ਰਹੇ ਹਾਂ ਤੇ ਤੁਹਾਨੂੰ ਵੀਡੀਓ ਪਹਿਲ ਦੇ ਆਧਾਰ ਤੇ ਮਿਲਿਆ ਕਰੂਗੀ। ਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਨਾਲੇ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।